ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਦੋਸਤੋ, ਅੱਜ ਇੱਕ ਆ ਫੀਮੇਲ ਲੈ ਕੇ ਆਏ ਆ ਤੇ ਸ਼ੌਂਕ ਵੀ ਕਰੋ ਤੇ ਪਲੱਸ ਸੇਲ ਵੀ ਹੈਗੀ ਆ, ਤੇ ਜਿਸ ਵੀਰ ਨੂੰ ਚਾਹੀਦੀ ਹੋਵੇ ਆਪਣੇ ਨਾਲ ਕੰਟੈਕਟ ਕਰ ਲਏ ਜੀ। ਤੇ ਜਿਹੜਾ ਵਾ ਦੋਸਤੋ, ਆਪਾਂ ਤੁਹਾਨੂੰ ਹੁਣ ਸ਼ੌਂਕ ਕਰਾਉਣ ਲੱਗੇ ਆ ਇਸ ਫੀਮੇਲ ਦਾ, ਤੇ ਲਓ ਜੀ ਸ਼ੌਂਕ ਕਰੋ ਜੀ। ਤੇ ਜਿਹੜੇ ਆਪਣੇ ਭਰਾ ਵਾ ਆਪਣੇ ਨਾਲ ਜੁੜੇ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜੀ ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਤੇ ਆਪਣੇ ਕਮੈਂਟ ਕਰਦੇ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸਪੈਸ਼ਲੀ ਜੀ ਆਪਣੇ ਹੁੰਦਲ ਸਾਹਿਬ ਜੀ ਨੇ, ਉਹਨਾਂ ਦਾ ਧੰਨਵਾਦ ਹੈ ਜੀ। ਸੰਜੀਵ ਚੌਹਾਨ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ ਆ ਜੀ। ਆਪਣੇ ਡਾਕਟਰ ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਆ। ਸੋ ਸਾਰੇ ਸਪੋਰਟਰ ਆਪਣੇ ਜਿੰਨੇ ਵੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੋਬਨ ਵੀਰ ਆ ਜੀ। ਲਓ ਜੀ, ਅੱਖ ਦੇਖੋ ਜੀ ਫੀਮੇਲ ਦੀ, ਤੇ ਆਹ ਦੇਖੋ ਜੀ, ਇਹ ਟੈਡੀਆਂ ਜੀ ਦੋਸਤੋ ਤਿਆਰ ਹੋਈ ਆ। ਠੀਕ ਹੈ ਜੀ। ਆਪਣੇ ਬਾਊ ਜੀ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਿੱਕੀ ਭਾਜੀ ਆਪਣੇ ਛੇਹਰਟੇ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਿਜੇ ਬਾਊ ਜੀ ਆ ਗੁਰਦਾਸਪੁਰ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਕਾਲਾ ਜੱਟ ਜੀ, ਸਤਿੰਦਰ ਸਿੰਘ ਬਾਜਵਾ ਜੀ, ਜੋਤ ਭਾਈ ਕਪੂਰਥਲੇ ਤੋਂ ਨੇ, ਸਾਰੇ ਭਰਾ ਆਪਣੇ ਜੀ। ਲਓ ਜੀ, ਸ਼ਿਵ ਭਾਜੀ ਹੈ ਜੀ ਗੁਰਦਾਸ ਨੰਗਲ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਆਪਣੇ ਸਪੋਰਟਰ ਆ ਭਰਾ, ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਕਰਦੇ ਆ, ਸੋ ਉਹਨਾਂ ਦਾ ਨਾਮ ਲੈਣੇ ਜ਼ਰੂਰ ਬਣਦੇ ਆ ਜੀ। ਤੇ ਮੰਨਾ ਵੀਰ ਜੀ, ਇਹਦੇ ਜਿਹੜੇ ਪਰ ਦਾ ਸ਼ੌਂਕ ਕਰਾਓ। ਲਓ ਜੀ ਦੋਸਤੋ, ਕੱਟੀ ਹੈ ਤੇ ਫਿਰ ਵੀ ਤੁਹਾਨੂੰ ਜਿਹੜਾ ਆਪਾਂ ਪਰ ਦਾ ਸ਼ੌਂਕ ਕਰਾਉਂਦੇ। ਲਓ ਜੀ, ਆਹ ਦੇਖੋ ਪਰ ਇਹਦਾ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਜੀ ਪੂਛ ਦਾ ਤੁਹਾਨੂੰ ਸ਼ੌਂਕ ਕਰਾਉਂਦੇ। ਆਹ ਕਲਰ ਲੱਗੇ ਜੀ ਇਹਦੇ, ਠੀਕ ਹੈ। ਥੱਲੜੇ ਬੰਨੇ ਪਿੰਕ ਤੇ ਉਤਲੇ ਬੰਨੇ ਜਿਹੜਾ ਸੰਤਰੀ ਜਿਹਾ ਕਲਰ ਲੱਗਾ ਜੀ। ਇੱਕ ਪੱਤਾ ਦੇਖ ਲਓ ਜੀ ਦੋਵੇਂ ਦੀ। ਲਓ ਜੀ, ਹਣੀ ਰੰਧਾਵਾ ਸਾਹਿਬ ਜੀ ਤੇ ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਸਚਨ ਉਸਤਾਦ ਫੌਜੀ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਜੀ। ਉਸਤਾਦ ਜੀ, ਆਪਾਂ ਮਾਦੀ ਫੇਰ ਲਿਆਂਦੀ ਜੇ, ਜੇ ਤੁਹਾਨੂੰ ਪਸੰਦ ਹੋਵੇ ਤੇ ਆਪਣੀ ਰੋਕ ਸਕਦੇ ਜੇ। ਸਚਨ ਉਸਤਾਦ ਜੀ ਨਾਲ ਨੂੰ ਆਪਾਂ ਬੇਨਤੀ ਕਰਦੇ ਪਏ ਹਾਂ। ਲਓ ਜੀ, ਇੱਧਰ ਦਾ ਪਰ ਵੀ ਸ਼ੌਂਕ ਕਰ ਲਓ, ਆਹ ਕਲਰ ਲੱਗੇ ਜੀ, ਪੰਜਾਂ ਦਾ ਹੀ ਸ਼ੌਂਕ ਕਰਾ ਦਿਓ। ਲਓ ਜੀ, ਆਹ ਇੱਕ ਫੀਮੇਲ ਹੈਗੀ ਜੇ, ਤੇ ਜੇ ਇਸ ਵੀ ਵੀਰ ਨੂੰ ਚਾਹੀਦੀ ਹੋਵੇ ਆਪਣੇ ਨਾਲ ਕਨੈਕਟ ਕਰ ਲਏ ਜੀ। ਤੇ ਆਪਣੇ ਪੀ ਬੀ ਪੈਂਤੀ ਵਾਲੇ, ਉਹਨਾਂ ਦਾ ਧੰਨਵਾਦ ਹੈ ਜੀ। ਮਾਨਕ ਪੀਜਨ ਕਸੂਰ ਵਾਲੇ ਤੇ ਇੱਕ ਆਪਣੇ ਪੀਜਨ ਵਲੌਗ ਵਾਲੇ ਆ ਜੀ। ਜਿੰਨੇ ਵੀ ਆਪਣੇ ਸਪੋਰਟਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਬਹੁਤ ਜ਼ਿਆਦਾ ਤੁਸੀਂ ਪਿਆਰ ਕਰਦੇ, ਸਤਿਕਾਰ ਕਰਦੇ ਜੀ। ਪੱਪੂ ਡਰਾਈਵਰ ਸਾਹਿਬ ਜੀ, ਗੁਰਦੇਵ ਭਾਜੀ ਆ ਜੀ ਆਪਣੇ, ਉਹ ਵੀ ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਕਰਦੇ। ਤਾਂ ਨੂੰ ਕਰਕੇ ਗਾਟਾ ਦਿਖਾਓ ਜੀ। ਲਓ ਜੀ, ਆਹ ਫੀਮੇਲ ਆ ਤੇ ਚੈੱਕ ਕਰ ਲਓ ਇਹਦਾ ਗਾਟਾ ਗੂਟਾ, ਆਹ ਕਲਰ ਲੱਗੇ ਇਹਦੇ। ਤੇ ਮਤਲਬ ਕਿ ਹਲੋ ਜੀ, ਤੇ ਇਹਦਾ ਜਿਹੜਾ ਤੁਹਾਨੂੰ ਆਪਾਂ ਛੱਡ ਕੇ ਵੀ ਜਿਹੜਾ ਸ਼ੌਂਕ ਕਰਾਉਂਦੇ ਆ, ਸੋ ਆਪਾਂ ਨੂੰ ਕਮੈਂਟ 'ਚ ਜ਼ਰੂਰ ਦੱਸਣਾ ਤੁਹਾਨੂੰ ਇਹ ਫੀਮੇਲ ਕਿਵੇਂ ਦੀ ਲੱਗੀ ਹੈ। ਲੋ ਜੀ ਦੋਸਤੋ, ਆਹ ਫੀਮੇਲ ਜੀ, ਠੀਕ ਹੈ ਜੀ। ਆ ਲਓ ਜੀ, ਸ਼ੌਂਕ ਕਰ ਲਓ ਜੀ। ਲਓ ਜੀ, ਆਪਣੇ ਜਿੰਨੇ ਵੀ ਭਰਾ ਵਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਦੂਜੀ ਸਾਈਡ ਦੋਸਤੋ ਧੁੱਪ ਸੀ ਤੇ ਉਧਰ ਆਪਾਂ ਇਸ ਕੋਈ ਵੀਡੀਓ ਨਹੀਂ ਬਣਾਈ। ਤੇ ਲਓ ਜੀ, ਖਲੋਣੀ ਖਲੂਣੀ ਚੈੱਕ ਕਰ ਲਓ, ਕਿਉਂਕਿ ਇਸ ਟਾਈਮ ਜਿਹੜੀ ਸਹਿਮੀ ਹੋਈ ਮਾਦੀ ਹੈ, ਜਦੋਂ ਆਪਾਂ ਲੈ ਕੇ ਆਉਂਦੇ ਆ ਤੇ ਕਬੂਤਰ ਆ ਜਿਹੜਾ ਸਹਿਮਿਆ ਹੁੰਦਾ ਵਾ, ਤੇ ਉੱਦਾਂ ਹੀ ਇਹ ਆ ਜਿਹੜਾ ਇਹਦਾ ਉਦਾਸੀਪਨ ਜਿਹਾ ਜਿਹੜਾ ਜਾ ਨਹੀਂ ਰਿਹਾ। ਕੱਲ੍ਹ ਦੀ ਲੈ ਕੇ ਆਇਆ ਤੇ ਨਵਾਂ ਜਦੋਂ ਪਰਿੰਦਾ ਆਉਂਦਾ ਕਿਸੇ ਖੁੱਡੇ ਦੇ ਵਿੱਚ ਤੇ ਉਹ ਸਹਿਮ ਜੇ ਜਾਂਦਾ। ਠੀਕ ਹੈ ਜੀ ਦੋਸਤੋ, ਆਹ ਮੇਰੇ ਭਰਾ ਜੀ ਫੀਮੇਲ ਹੈਗੀ ਜੇ, ਤੇ ਆਪਣੇ ਸਪੋਰਟਰ ਭਰਾ ਜਿੰਨੇ ਵੀ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਜੇ ਤੇ ਉਮੀਦ ਹੈ ਜੀ ਤੁਹਾਨੂੰ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ ਸ਼ੇਅਰ ਲਾਜ਼ਮੀ ਕਰਨਾ ਤੇ ਜਿਸ ਵੀਰ ਨੂੰ ਚਾਹੀਦੀ ਹੋਵੇ ਆਪਣੇ ਨਾਲ ਕਨੈਕਟ ਕਰ ਲਏ ਜੀ। WhatsApp number ਆਪਣਾ ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਜੀ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।